ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਆਣੇ ਬਜ਼ੁਰਗ ਕਹਿੰਦੇ, ਜੇ ਬੰਦਾ ਗੱਲ ਨਾ ਸਮਝੇ ਤਾਂ ਗੋਲੀ ਮਾਰੋ। ਇਹ ਪੁਰਾਣੀਆਂ ਕਹਾਵਤਾਂ ਨੇ। ਤੇ ਦੂਜੀ ਗੱਲ ਅੱਜ ਮੈਂ ਉਲਟ ਕਰਕੇ ਬੋਲ ਦੇਣੀ ਹੈ। ਕਹਿੰਦੇ ਮੱਛੀ ਪੱਥਰ ਚੱਟ ਕੇ ਮੁੜਦੀ ਹੈ, ਪੱਥਰ ਚੱਟ ਕੇ ਨਹੀਂ, ਮੂੰਹ ਭਨਾ ਕੇ ਮੁੜਦੀ ਹੈ। ਤੇ ਉਹ ਗੱਲ ਹੋਈ ਗੜਗੱਜ ਛੱਜ ਬਾਦਲਾਂ ਦੇ ਚਮਚੇ ਨਾਲ। ਮੈਂ ਕਿਹਾ ਸੀ ਨਾ, ਮੈਂ ਕਿਹਾ ਸ਼੍ਰੋਮਣੀ ਕਮੇਟੀ ਦਾ ਸਹਿਯੋਗ ਕੀ ਨਹੀਂ ਦਿਓ, ਸਿਵਿਆਂ 'ਚ ਪਿਆ ਹੋਇਆ ਵੱਡਾ ਬਾਦਲ ਵੀ ਬੋਲੂਗਾ, ਬੁੜਕ ਬੁੜਕ ਕੇ ਉੱਠੂ। ਤੇ ਹੁਣ ਜਦੋਂ ਚਾਰ ਚਫੇਰਿਓਂ ਪਈਆਂ ਤਾੜ ਤਾੜ ਕਰਕੇ ਜੁੱਤੀਆਂ, ਸਭ ਤੋਂ ਵੱਡਾ ਆਪਣਾ ਹੀ ਯੋਗਦਾਨ ਹੁੰਦਾ ਹੈ ਜੁੱਤੀਆਂ ਮਾਰਨ ਵਾਸਤੇ। ਜੁੱਤੀਆਂ ਕਿੱਦਾਂ ਮਾਰਨੀਆਂ ਨੇ, ਕਿੱਦਾਂ ਪ੍ਰੇਰਿਤ ਕਰਨਾ ਹੁੰਦਾ ਵੀ ਨਰੈਣੂ ਮਹੰਤਾਂ ਦੇ ਛਿੱਤਰ ਫੇਰੋ। ਸਵਾਦ ਆਊ ਅੱਜ ਚੰਗੀ ਤਰ੍ਹਾਂ ਸੁਣਿਓ ਧਿਆਨ ਦੇ ਨਾਲ। ਅੱਜ ਗਜਰੇਲਾ ਤਾਂ ਮਿਲਿਆ ਨਹੀਂ, ਠੰਡਾ ਸੀ, ਤੇ ਚੁਹਾਰੇ ਦੁੱਧ ਵਿੱਚ ਉਬਾਲੇ ਚੰਗੀ ਤਰ੍ਹਾਂ, ਖਜੂਰਾਂ ਸੀ ਵਧੀਆ। ਤੇ ਅੱਜ ਮਿਲਕ ਕੇਕ ਸੀ ਤਾਜ਼ਾ ਤਾਜ਼ਾ, ਚਾਰ ਪੰਜ ਪੀਸ ਉਹਦੇ ਖਾਧੇ ਤੇ 15-20 ਕਾਜੂ ਫਰਾਈ ਕੀਤੇ ਹੋਏ ਤੇ ਨਾਲ ਹੀ 100 ਗ੍ਰਾਮ ਪਿਸਤੇ ਹੋਣਗੇ ਘੱਟੋ ਘੱਟ। ਫਿਰ ਐ ਪੂਰੀ ਖੁਰਾਕ, ਜਾਣੀ ਕਿ ਪੇਟ ਪੂਜਾ ਕਰਕੇ ਫਿਰ ਸ਼ੁਰੂ ਕੀਤਾ ਕੰਮ। ਆ ਜਾਓ ਹੁਣ, ਇਹ ਉਹੀ ਗੜਗੱਜ ਹੈ ਨਾ ਜਿਹੜਾ ਕਹਿੰਦਾ ਸੀ ਭਗਵੰਤ ਮਾਨ ਨੂੰ ਆਉਣਾ ਪਊ, ਐਦਾਂ ਉਂਗਲਾਂ ਕਰਦਾ ਸੀ, ਉਂਗਲਾਂ ਐਦਾਂ ਕਰਦਾ ਸੀ। ਉਂਗਲਾਂ ਨੂੰ ਨਾ ਥੋੜ੍ਹਾ ਜਿਹਾ ਝਾਵਾਂ ਮਾਰ ਕੇ ਮੈਲ ਮੂਲ ਲਾਹ ਲਿਆ ਕਰੋ, ਕਿਉਂਕਿ ਮੈਨੂੰ ਖਬਰ ਇਹ ਮਿਲੀ ਸੀ ਵੀ ਮੂੰਹ ਮਾਂਹ ਧੋ ਕੇ ਕੰਮ ਸਰ ਜਾਂਦਾ ਹੁੰਦਾ। ਇਹ ਬੂਟਾ ਸਿੰਘ ਨਹੀਂ ਵੀ ਟੂਟੀ ਛੱਡ ਲਓਗੇ ਠੰਡੇ ਪਾਣੀ ਦੀ। ਬਹੁਤ ਮੁਸ਼ਕਿਲ ਹੈ ਲੋਕਾਂ ਨੂੰ ਮੱਤਾਂ ਦੇਣੀਆਂ, ਅੰਮ੍ਰਿਤ ਵੇਲੇ ਜਾਗੋ ਪਿਆਰਿਓ, ਵਾਹਿਗੁਰੂ ਵਾਹਿਗੁਰੂ ਜਪੋ ਪਿਆਰਿਓ। ਇਹ ਲੋਕਾਂ ਨੂੰ ਕਹਿਣਾ ਬੜਾ ਸੌਖਾ ਹੈ, ਆਪ ਕਹਿਣੀ ਕਥਨੀ ਵਿੱਚ ਪੂਰੇ ਉਤਰਨਾ ਕਦੇ ਸੌਖਾ ਨਹੀਂ। ਚਲੋ ਕੋਈ ਨਹੀਂ, ਇਹ ਹਰੇਕ ਬੰਦੇ ਦੇ ਹਿੱਸੇ ਨਹੀਂ ਆ ਸਕਦਾ। ਮੈਂ ਇੱਧਰ ਜਾਵਾਂ ਵੀ ਨਾ।
ਹੁਣ ਜਥੇਦਾਰ ਸਾਹਿਬ ਕਹਿੰਦੇ ਆਦੇਸ਼ ਕਿਹਨੂੰ? ਸ਼੍ਰੋਮਣੀ ਕਮੇਟੀ ਨੂੰ, ਵੀ ਤੁਸੀਂ ਸਹਿਯੋਗ ਦਿਓ, ਜਿਹੜੇ 328 ਸਰੂਪਾਂ ਦਾ ਮਾਮਲਾ ਭਖਿਆ ਹੋਇਆ ਨਾ, ਵੀ ਤੁਸੀਂ ਪੁਲਿਸ ਨੂੰ, ਸਿੱਟ ਨੂੰ ਸਹਿਯੋਗ ਦਿਓ। ਕਿਉਂ ਦਿਓ? ਹੁਣ ਦਾਲ ਕਾਲੀ ਹੋ ਗਈ ਸਾਰੀ। ਲੋਕੀ ਤਾਂ ਕਹਿੰਦੇ ਦਾਲ 'ਚ ਕਾਲਾ ਹੈ। ਨਾ, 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 ਸਾਰੀ ਦਾਲ ਹੀ ਕਾਲੀ ਹੈ। ਅੱਛਾ, ਤੁਸੀਂ ਸੁਣਿਆ ਹੋਣਾ ਵੀ ਜਦੋਂ ਬੁੜੀਆਂ ਦਾਲ ਧਰਦੀਆਂ ਸੀ ਬੀਬੀਆਂ, ਉਦੋਂ ਕੁੜਕੁੜੂ ਚੁਗਣੇ ਪੈਂਦੇ ਸੀ ਮੂੰਗੀ ਦੀ ਦਾਲ 'ਚ। ਤੇ ਇਹ ਤਾਂ ਕੁੜਕੁੜੂ ਹੈ ਹੀ ਸਾਰੇ। ਮੂੰਗੀ ਦਾ ਦਾਣਾ ਤਾਂ ਇੱਕ ਅੱਧਾ ਹੀ ਹੋਊ, ਸਾਰੇ ਕੁੜਕੁੜੂ ਨੇ ਇਹ। ਗੱਲ ਟਿਕਾਣੇ ਲਾਉਣੀ ਹੈ, ਟਿਕਾਣੇ ਲਾਉਣੀ ਹੈ ਗੱਲ। ਸੁਣਿਓ ਧਿਆਨ ਦੇ ਨਾਲ। 4 ਦਿਨ ਪਹਿਲਾਂ ਤਾਂ ਬੜੀ ਤੜ ਸੀ, ਬੜੀ ਤੜ ਸੀ, ਤੇ ਹੁਣ ਤੜ ਕਿੱਧਰ ਗਈ? ਹੁਣ ਪਤਾ ਲੱਗ ਗਿਆ, ਉਹ ਜਿਹੜੇ ਤਿੰਨ ਫੜੇ ਨੇ, ਮੂਧੇ ਪਾਏ ਹੋਏ ਨੇ ਉਹ, ਉਹਨਾਂ ਨੇ ਬਕਤਾ ਹੋਣਾ ਬਹੁਤ ਕੁਛ। ਇਹ ਚਮਚੇ ਨੇ ਨਾ ਐਵੇਂ ਨਹੀਂ ਦਿੱਤਾ, ਸ਼੍ਰੋਮਣੀ ਕਮੇਟੀ ਨੂੰ ਆਦੇਸ਼ ਕੀਤਾ ਵੀ ਕੋਆਪਰੇਟ ਕਰੋ, ਸਹਿਯੋਗ ਦਿਓ। ਇਹਦਾ ਨਾਮ ਮਾੜਾ ਮੋਟਾ ਬੋਲਿਆ ਹੋਣਾ ਵਿੱਚ ਵੀ ਵਾਰੀ ਤੇਰੀ ਵੀ ਆਊਗੀ, ਤਾਂ ਕਿ ਹੈ ਨਹੀਂ। ਚੰਗਾ ਹੁੰਦਾ ਜੇ ਜੁੱਤੀਆਂ ਖਾਣ ਤੋਂ ਪਹਿਲਾਂ ਹੀ, ਜਦੋਂ FIR ਦਰਜ ਹੋਈ ਸੀ, ਉਦੋਂ ਹੀ ਜਥੇਦਾਰੀ ਵਾਲੀ ਤੜ ਕਾਇਮ ਰੱਖਦੇ ਵੀ ਆਓ, ਖੁੱਲ੍ਹਾ ਸੱਦਾ ਦਿੰਨੇ ਆਂ, ਹਰਾਮਖੋਰਾਂ ਨੂੰ ਫੜੋ, 328 ਸਰੂਪਾਂ ਦੀ ਜਾਂਚ ਹੋਵੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਵੇ, ਸੰਗਤ ਨੂੰ ਅਸੀਂ ਸਾਹਮਣੇ ਖੜ੍ਹ ਕੇ ਇਹ ਜਾਂਚ ਕਰਵਾ ਕੇ ਦੱਸਣਾ ਚਾਹੁੰਦੇ ਹਾਂ। ਇਦਾਂ ਕਹਿੰਦੇ, ਟਿਕਾ ਟਿਕਾ ਕੇ ਬੋਲਦੇ, ਟਿਕਾ ਟਿਕਾ ਕੇ। ਜਿਵੇਂ ਮੰਜੀ ਸਾਹਿਬ ਨਹੀਂ ਕਥਾ ਕਰਦੇ ਹੁੰਦੇ, ਇੱਧਰਲੀ ਫੜ ਲਈ, ਇੱਧਰਲੋਂ ਛੱਡਤੀ, ਇੱਧਰਲੀ ਲੱਤ ਫੜ ਲਈ, ਇੱਧਰਲੀ ਬਾਂਹ ਫੜ ਲਈ, ਟਿਕਾ ਟਿਕਾ ਕੇ ਉਦਾਹਰਨ ਨੇ। ਹੁਣ ਨਹੀਂ ਬੋਲੇ। ਮੈਂ ਕਿਹਾ ਸੀ, ਤੁਹਾਡੇ ਤਾਂ ਵੱਡੇ ਵੀ ਬੋਲਣਗੇ। ਹੁਣ ਸਹਿਯੋਗ ਕਿਉਂ ਦਿੱਤਾ ਹੈ? ਹੁਣ ਇਹਨਾਂ ਨੂੰ ਪਤਾ ਹੈ ਵੀ ਖੁੱਡੇ ਲਾਈਨ ਲਾ ਤੇ ਅਕਾਲੀ ਅਕਲੋਂ ਖਾਲੀ ਨੀਲੀਆਂ ਪੱਗਾਂ ਵਾਲੇ। ਹੁਣ ਭੱਜਣ ਨੂੰ ਥਾਂ ਕੋਈ ਨਹੀਂ, ਹੁਣ ਕੋਈ ਚੋਰ ਮੋਰੀ ਹੈ ਨਹੀਂ ਨਿਕਲਣ ਵਾਸਤੇ। ਪਤਾ ਲੱਗ ਗਿਆ ਵੀ ਘਿਰ ਗਏ ਹੁਣ। ਅੱਛਾ ਲੈ, ਹੁਣ ਡਾਇਲੌਗ ਚੇਤੇ ਆ ਗਿਆ, ਫਸ ਗਏ, ਫਸ ਗਏ। ਮੈਂ ਕਿਹਾ ਸੀ ਫਸ ਗਏ, ਹਰਾਮਖੋਰ ਫਸ ਗਏ। ਜਿਹੜਾ ਤਾਣਾ ਬਾਣਾ ਬੁਣਿਆ ਸੀ ਨਾ ਜਾਲ, ਉਹਦੇ ਵਿੱਚ ਫਸ ਗਏ, ਚੰਗੀ ਤਰ੍ਹਾਂ ਫਸ ਗਏ, ਚੰਗੀ ਤਰ੍ਹਾਂ ਫਸ ਗਏ। ਇਹ ਗੱਲ ਜੇ ਪਹਿਲਾਂ ਪੱਲੇ ਬੰਨ੍ਹ ਲੈਂਦੇ, ਮੈਂ 5-4 ਦਿਨ ਪਹਿਲਾਂ ਹੀ ਕਹਿਤਾ ਸੀ ਵੀ ਬੰਦੇ ਦੇ ਪੁੱਤ ਬਣ ਕੇ ਭਗਵੰਤ ਮਾਨ ਨੂੰ ਕਹੋ, ਆਓ ਮੁੱਖ ਮੰਤਰੀ ਸਾਹਿਬ, ਜਾਂਚ ਕਰੋ।
ਤੁਸੀਂ ਤਾਂ ਉਹ ਡੋਪ ਟੈਸਟ ਕਰਾਵੇ, ਭਗਵੰਤ ਮਾਨ ਕੌਣ ਹੁੰਦਾ ਹੈ? ਸਾਡੀ ਸ਼੍ਰੋਮਣੀ ਕਮੇਟੀ ਦਾ ਇੱਕ ਅਧਿਕਾਰ ਖੇਤਰ ਹੈ, ਅਕਾਲ ਤਖਤ ਦੀ ਇੱਕ ਮਰਿਆਦਾ ਹੁੰਦੀ ਹੈ। ਤੇ ਹੁਣ ਪਤਾ ਲੱਗ ਗਿਆ ਮਰਿਆਦਾ ਦਾ। ਹੁਣ ਵੀ ਤੁਹਾਨੂੰ ਮੈਂ ਦੱਸ ਦਿੰਦਾ, ਤੜ ਪਤਾ ਕੀ ਹੁੰਦੀ ਹੈ? ਤੜ ਐਦਾਂ, ਅੱਖ ਚ ਅੱਖ ਪਾ ਕੇ ਗੱਲ ਕਰੋ ਐਦਾਂ। ਹੁਣ ਇਹ ਜਥੇਦਾਰ ਥੋੜ੍ਹੀ ਬੋਲਿਆ, ਹੁਣ ਇਹਦੇ ਵਿੱਚ ਕੌਣ ਬੋਲਿਆ? ਸੁਖਬੀਰ ਬਾਦਲ ਦਾ ਭੂਤ ਬੋਲਿਆ। ਸੁਖਬੀਰ ਨੇ ਇਹਨੂੰ ਕਿਹਾ, ਹੁਣ WhatsApp ਤੇ ਮੈਸੇਜ ਕੀਤਾ ਹੋਣਾ ਚਾਰ ਕੁ ਲਾਈਨਾਂ ਦਾ। ਕੀ ਕਿਹਾ ਹੋਣਾ? ਵੀ ਤੂੰ ਤਾਂ ਸਿਆਪਾ ਪਾਤਾ, ਤੂੰ ਤਾਂ ਸਿਆਪਾ ਖੜ੍ਹਾ ਕਰਤਾ ਤਲਬ ਕਰਕੇ। ਸਿਆਪਾ, ਉਹਨੂੰ ਸਿਆਪਾ ਕਹਿਣਾ ਵੀ ਆਉਂਦਾ, ਪਤਾ ਨਹੀਂ ਹੋਰ ਕੁਛ ਉਹਨੇ ਭੌਂਕਿਆ ਹੋਣਾ। ਤਾਂ ਇਹਨੇ ਕਿਹਾ ਵੀ ਸਹਿਯੋਗ ਕਰੋ, ਤਾਂ ਕਿਹਾ। ਚਲੋ, ਬੋਰ ਨਾ ਹੋਇਓ ਗੱਲਾਂ ਸੁਣ ਕੇ, ਪਰ ਸ਼੍ਰੋਮਣੀ ਕਮੇਟੀ ਦੇ ਗ੍ਰੰਥੀਆਂ ਨੇ, ਢਾਡੀਆਂ ਨੇ, ਪ੍ਰਚਾਰਕਾਂ ਨੇ, ਰਾਗੀਆਂ ਨੇ, ਸੇਵਾਦਾਰਾਂ ਨੇ ਬੜਾ ਜ਼ੋਰ ਲਾਇਆ, ਬੜਾ ਜ਼ੋਰ ਲਾਇਆ। ਇਹ ਅਕਾਲ ਤਖਤ ਨਾਲ ਮੱਥਾ ਹੈ, ਇਹ ਕੌਮ ਨਾਲ ਮੱਥਾ ਹੈ, ਕਿਸੇ ਨਾਲ ਮੱਥਾ ਨਹੀਂ ਸੀ। ਤੁਹਾਡੇ ਉਹ ਗੁੰਡੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਵੇਚੇ ਨੇ, ਬੇਅਦਬੀ ਕੀਤੀ ਹੈ, ਉਹ ਫੜਨ ਦੀ ਕੋਸ਼ਿਸ਼ ਕੀਤੀ ਸੀ ਪ੍ਰਸ਼ਾਸਨ ਨੇ। ਤੁਹਾਨੂੰ ਹਰਾਮਖੋਰੋ ਕੁਛ ਨਹੀਂ ਕਹਿਣਾ ਸੀ, ਤੁਹਾਨੂੰ ਕੁਛ ਨਹੀਂ ਕਹਿਣਾ ਸੀ। ਤੁਸੀਂ ਤਾਂ ਐਵੇਂ ਵਿੱਚ ਟੰਗਾਂ ਫਸਾ ਲਈਆਂ, ਐਵੇਂ ਵਾਧੂ ਉੜਦਾ ਤੀਰ ਲੈ ਲਿਆ ਤੁਸੀਂ ਬਿਨਾਂ ਮਤਲਬ ਤੋਂ, ਉੜਦਾ ਤੀਰ। ਇਹ ਜਥੇਦਾਰ ਉਹੀ ਹੈ ਨਾ ਜਿਹੜਾ ਚਾਰ ਕੁ ਦਿਨ ਪਹਿਲਾਂ ਬੋਲਦਾ ਸੀ, ਉਹੀ ਜਥੇਦਾਰ ਹੈ ਨਾ। ਹਾਲੇ ਤਾਂ ਠਹਿਰੋ, ਜਿਗਰਾ ਰੱਖੋ, ਕੂਲ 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 ਕਹਿਣ ਤੇ ਲੋੜ ਹੀ ਨਹੀਂ, ਪਰ ਹੁਣ ਤਾਂ ਠੰਡ ਹੀ ਬਹੁਤ ਹੈ। ਜਿਗਰਾ ਰੱਖੋ ਮਾੜਾ ਜਿਹਾ, ਹਾਲੇ ਤਾਂ ਬਹੁਤ ਕੁਛ ਬਾਹਰ ਆਉਣਾ, ਕੱਢਾਂਗੇ ਹਾਲੇ ਤਾਂ। ਹਾਲੇ ਕੀ ਹੋਇਆ? ਹਾਲੇ ਤਾਂ ਪੂਛ ਲੰਘੀ ਹੈ, ਹਾਥੀ ਤਾਂ ਹਜੇ ਸਾਰਾ ਬਾਕੀ ਪਿਆ। ਲੱਗੇ ਨਾ ਚੀਕਾਂ ਮਾਰਨ। ਮੈਂ ਕਿਹਾ ਸੀ ਵੀ ਸਿਵਿਆਂ 'ਚ ਪਏ ਵੱਡੇ ਬਾਦਲ ਨੂੰ ਬੋਲਣ ਲਾ ਦਿਆਂਗੇ, ਵੱਡੇ ਬਾਦਲ ਨੂੰ। ਹੁਣ ਕਹਿੰਦੇ ਸ਼੍ਰੋਮਣੀ ਕਮੇਟੀ ਨੂੰ ਬੇਨਤੀ ਜੇ, ਜਾਂਚ ਦੇ ਵਿੱਚ ਸਹਿਯੋਗ ਦਿਓ ਜੀ। ਪਤਾ ਵੀ ਹੁਣ ਪਟਾ ਮੇਰੇ ਵੀ ਫਿਰੂ, ਤਾਂ ਕਿਹਾ। ਇਹ ਜਥੇਦਾਰ ਉਹੀ ਹੈ, ਉਦਾਂ ਚਮਚਾ ਉਹੀ ਹੈ, ਉਦਾਂ ਚੰਗੀ ਤਰ੍ਹਾਂ ਸਵਾਹ ਨਾਲ ਮਾਂਜਿਆ ਹੋਣਾ, ਕੱਕੇ ਰੇਤੇ ਨਾਲ ਰਗੜਿਆ ਹੋਣਾ ਚੰਗੀ ਤਰ੍ਹਾਂ, ਫੇਰ ਮਾੜੀ ਮੋਟੀ ਸੁਰਤ ਆਈ ਹੋਣੀ ਹੈ। ਫੇਰ ਅਗਲੇ ਨੇ ਤਾਜ਼ੇ ਤਾਜ਼ੇ ਰਾਇਤੇ ਵਿੱਚ ਪਾਇਆ ਹੋਣਾ। ਅੱਜ ਮੈਂ ਖਾਧਾ ਰਾਇਤਾ, ਤਾਂ ਚੇਤੇ ਆ ਗਿਆ, ਤਾਜ਼ੇ ਰਾਇਤੇ ਵਿੱਚ ਪਾਇਆ ਹੋਣਾ ਤੇ ਫਿਰ ਇਹਨੂੰ ਸੁਰਤ ਆਈ ਹੋਣੀ ਵੀ ਗਲਤੀ ਹੋ ਗਈ ਮੇਰੇ ਕੋਲ, ਗਲਤੀ ਹੋ ਗਈ ਮੇਰੇ ਕੋਲ, ਪੰਗਾ ਨਹੀਂ ਲੈਣਾ ਸੀ। ਅੱਛਾ, ਹੋਰ ਤਾਂ ਗੱਲਾਂ ਦੀਆਂ ਗੱਲਾਂ, ਹੁਣ ਵੱਡੇ ਵੱਡੇ ਚੈਨਲਾਂ ਤੇ ਖਬਰ ਚੱਲ ਰਹੀ ਹੈ, ਜਥੇਦਾਰ ਨੇ ਲਿਆ U turn, U turn, U turn, U turn। ਤਿੰਨ ਚਾਰ ਵਾਰੀ ਪਹਿਲਾਂ ਇਦਾਂ ਹੀ ਆਉਂਦਾ, ਯੂ ਟਰਨ, ਯੂ ਟਰਨ, ਇਦਾਂ ਹੀ ਆਉਂਦਾ। ਕਿਉਂ ਆਉਂਦਾ? ਕਿਉਂਕਿ ਦਾਲ ਕਾਲੀ ਨਹੀਂ, ਦਾਲ ਕਾਲੀ ਨਹੀਂ। ਕੀ ਕਹਿਣਾ ਤੁਸੀਂ? ਮਾੜਾ ਮਾੜਾ ਦਾਲ 'ਚ ਕਾਲਾ ਲੱਗਦਾ। ਹੁਣ ਸ਼ਰੇਆਮ ਕਹਿਣਾ ਪੈਣਾ ਵੀ ਮਾੜਾ ਮਾੜਾ ਕਾਲਾ ਨਹੀਂ, ਦਾਲ ਪੂਰੀ ਕਾਲੀ ਹੈ। ਜਿਹੜੇ ਹਰਾਮਖੋਰਾਂ ਨੇ ਇਹ ਕੰਮ ਕੀਤਾ ਨਾ, ਉਹ ਪੂਰੇ ਇਨਵੋਲਵ ਨੇ ਵਿੱਚ। ਪੂਰਾ ਚੰਗੀ ਤਰ੍ਹਾਂ ਗੰਦ ਪਾਇਆ ਉਹਨਾਂ ਨੇ, ਚੰਗੀ ਤਰ੍ਹਾਂ। ਤਾਂ ਕਰਕੇ ਇਹਨੂੰ ਪਤਾ ਲੱਗ ਗਿਆ ਹੋਣਾ, ਕਿਉਂਕਿ ਜਿਹੜੇ ਸੂਤਰ ਹੁੰਦੇ ਨੇ ਉਹ ਦੱਸਦੇ ਵੀ ਜਥੇਦਾਰ ਜੀ, ਤੁਸੀਂ ਥੋੜ੍ਹੀ ਜਿਹੀ ਕਾਹਲੀ ਕਰ ਗਏ, ਥੋੜ੍ਹੀ ਜਿਹੀ ਗਲਤੀ ਵੀ ਕਰ ਗਏ, ਥੋੜ੍ਹੀ ਜਿਹੀ ਫੂਕ ਲੈ। ਅੱਛਾ, ਹੁਣ ਮੌਕੇ ਤੇ ਚੇਤੇ ਆ ਗਈ, ਫੂਕ ਨਿਕਲ ਗਈ ਹੁਣ। ਹੁਣ ਫੂਕ ਨਿਕਲ ਗਈ ਚੰਗੀ ਤਰ੍ਹਾਂ। ਪਹਿਲਾਂ ਫੁੱਲਿਆ ਫਿਰਦਾ ਸੀ, ਐਂ ਬਾਹਾਂ ਕਰ ਕਰਕੇ ਤੁਰਦਾ ਸੀ, ਜਿਵੇਂ ਬਾਡੀ ਬਿਲਡਰ ਹੁੰਦੇ ਨੇ, ਉਹ ਜਿਵੇਂ ਬਾਊਂਸਰ ਨਹੀਂ ਹੁੰਦੇ ਕਲਾਕਾਰ, ਐਂ ਕਰ ਕਰਕੇ ਤੁਰਦਾ ਸੀ। ਤੇ ਹੁਣ ਫੂਕ ਨਿਕਲ ਗਈ ਹੋਣੀ ਹੈ, ਫੂਕ ਨਿਕਲ ਗਈ ਹੋਣੀ ਹੁਣ। ਨਿਕਲਿਆ ਹੋਰ ਵੀ ਬਹੁਤ ਕੁਝ ਹੋਣਾ, ਮੈਂ ਉੱਧਰ ਨਹੀਂ ਜਾਣਾ। ਕੱਲੀ ਫੂਕ ਨਹੀਂ ਨਿਕਲੀ। ਨੀਂਦ ਆ ਜਾਊ ਹੁਣ। ਹੁਣ ਸੁਪਨੇ ਵਿੱਚ ਭਗਵੰਤ ਮਾਨ ਮੁੱਖ ਮੰਤਰੀ, ਭਗਵੰਤ ਮਾਨ ਮੁੱਖ ਮੰਤਰੀ, ਤੇ ਨਾਲ ਮਾੜਾ ਮੋਟਾ ਮੈਂ ਵੀ ਦਿਸਦਾ ਹੋਣਾ, ਮਾੜਾ ਮੋਟਾ ਮੈਂ ਵੀ ਆਉਂਦਾ ਹੋਣਾ ਵਿੱਚ ਸੁਪਨੇ ਵਿੱਚ, ਕਿਉਂਕਿ ਪੱਗ ਮੇਰੀ ਬਦਲਣੀ ਹੁੰਦੀ ਹੈ, ਜੈਕਟ ਬਦਲਣੀ ਹੁੰਦੀ ਹੈ, ਕੁੜਤਾ ਪਜਾਮਾ ਵੀ 7-8 ਹਜ਼ਾਰ ਦਾ ਪਾਇਆ ਹੁਣ ਤਾਂ ਨਵਾਂ। ਆਹ ਘੜੀ ਵੀ ਦੇਖ ਲੈ, ਵਧੀਆ ਇਹ HMT ਦੀ, ਬਾਹਰੋਂ ਭੇਜੀ ਕਿ ਸੱਜਣ ਨੇ ਤੋਹਫਾ। ਹੁਣ ਤਾਂ ਮੇਰੀ ਸ਼ਕਲ ਵੀ ਦੇਖਣੀ ਪਸੰਦ ਨਹੀਂ ਕਰੋਗੇ, ਪਰ ਕੋਈ ਨਹੀਂ, ਅਸੀਂ ਤਾਂ ਇਦਾਂ ਹੀ ਰਹਿਣਾ, ਇਦਾਂ ਹੀ, ਇਦਾਂ ਹੀ ਬੋਲਾਂਗੇ, ਪਰ ਜੜ ਪੱਟ ਕੇ ਛੱਡਾਂਗੇ। ਵੱਡੇ ਵੱਡੇ ਦਰਖਤ ਹਿੱਲਣਗੇ, ਵੱਡੇ ਵੱਡੇ ਦਰਖਤ, ਪੱਤੇ ਬਹੁਤ ਝੜਨਗੇ। ਇਕੱਠੇ ਕਰਨ ਵਾਸਤੇ ਝਾੜੂ ਬਹੁਤ ਨੇ ਸਾਡੇ ਕੋਲ। ਟੋਕਰੇ ਭਰ ਭਰ ਕੇ, ਟੋਕਰੇ ਭਰ ਭਰ ਕੇ। ਲੋਹੜੀ ਹੈ ਕੱਲ੍ਹ ਨੂੰ, ਧੂਈਆਂ ਪਾ ਪਾ ਸੇਕਾਂਗੇ, ਝਾੜੋ ਜਿੰਨੇ ਮਰਜ਼ੀ। ਸਮਝ ਆ ਗਈ ਮਾੜੀ ਮੋਟੀ, ਜਥੇਦਾਰ ਜੀ? ਚਲੋ, ਅੱਜ ਤੁਹਾਡੀ ਇੱਕ ਕਲਾਸ ਲਾਉਣੀ ਹੈ ਨਿਮਰਤਾ ਸਹਿਤ। ਮੈਂ ਬੱਚਿਆਂ ਦੀਆਂ ਕਲਾਸਾਂ ਬਹੁਤ ਲਾਈਆਂ ਨੇ, ਊੜੇ ਐੜੇ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਾਈ ਹੈ, ਤੇ ਬੱਚੇ ਮੈਨੂੰ ਉਸਤਾਦ ਜੀ, ਮਾਸਟਰ ਜੀ ਕਹਿੰਦੇ ਰਹਿੰਦੇ ਸੀ। ਅੱਜ ਤੁਹਾਨੂੰ ਕਹਿਣਾ, ਪਤਿਤ ਸ਼ਬਦ ਬਾਣੀ ਵਿੱਚ ਵੀ ਆਉਂਦਾ ਹੈ, ਉਹਦੇ ਅਰਥ ਕਰ ਲਿਓ ਪਹਿਲਾਂ। ਜਿਹੜਾ ਪਤਿਤ ਸ਼ਬਦ ਰਹਿਤ ਮਰਿਆਦਾ ਵਿੱਚ ਵਰਤਿਆ, ਉਹਦੇ ਅਰਥ ਸਿੱਖ ਲਿਓ ਪਹਿਲਾਂ। ਜੇ ਸਿੱਧਾ ਕਹਿੰਦੇ ਨਾ ਭਗਵੰਤ ਮਾਨ ਨੂੰ ਵੀ ਆਓ ਚਾਹ ਦਾ ਕੱਪ ਪੀਂਦੇ ਆ, ਗੱਲਬਾਤ ਕਰਦੇ ਆ, ਸ਼ਾਇਦ ਇੰਨਾ ਖਿਲਾਰਾ ਨਾ ਪੈਂਦਾ। ਜਿਹੜਾ ਕਹਤਾ ਪਤਿਤ ਹੈ ਪਤਿਤ, ਇਹ ਪੰਗਾ ਪਾ ਲਿਆ, ਇਹ ਪੰਗਾ ਪਾ ਲਿਆ। ਹਲੇ ਵੀ ਸਮਝੋ, ਕੁਛ ਨਹੀਂ ਹੋਇਆ, ਸਮਝੋ। ਕੱਲ੍ਹ ਨੂੰ ਚਲੂਣੇ ਲੜਾਊਂ ਹਲੇ ਹੋਰ। ਜਿਹੜੀ ਅੱਜ ਸੂਤਰਾਂ ਤੋਂ ਖਬਰ ਮਿਲੀ ਹੈ ਨਾ, ਉਹ ਕੱਲ੍ਹ ਨੂੰ ਚਲਾਉਣੀ ਹੈ, ਫੇਰ ਨੀਂਦ ਨਹੀਂ ਆਉਣੀ। ਚਲੋ ਇਹ ਕਹਿ ਦਿੰਨਾ ਵੀ ਇੱਕ ਗਧਾ ਹੁੰਦਾ ਸੀ, ਇੱਕ ਹਾਥੀ ਹੁੰਦਾ ਸੀ, ਇੱਕ ਘੋੜਾ ਹੁੰਦਾ ਸੀ। ਇਹ ਤਿੰਨ ਚੀਜ਼ਾਂ ਤੇ ਪੂਰੀ ਵੀਡੀਓ ਬਣਾ ਕੇ ਪੇਸ਼ ਕਰੂੰ, ਫਿਰ ਦੇਖਿਓ ਨੀਂਦ ਆਉਂਦੀ ਹੈ ਕਿ ਨਹੀਂ ਆਉਂਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।